ਘੰਟਾ ਬਾਅਦ ਵਿੱਚ ਤੇ ਇੱਕ ਥਾਂ ਤੋਂ ਗੜਗੜ ਦੀ ਆਵਾਜ਼ ਆਈ ਆ ਤੇ ਅੱਖ ਫਰਕਣ ਨਾਲ ਸਾਰਾ ਹੀ ਲੈਂਟਰ ਜਿਹੜਾ ਸੀਗਾ ਉਹ ਥੱਲੇ ਜਾ ਪਿਆ ਜੀ।
ਇਹ ਤਸਵੀਰਾਂ ਤਰਨ ਤਾਰਨ ਦੇ ਪਿੰਡ Sangatpura ਦੀਆਂ ਨੇ, ਜਿੱਥੇ ਗੁਰਦੁਆਰਾ ਬਾਬਾ ਦਰਸ਼ਨ ਦਾਸ ਵਿਖੇ ਕਾਰ ਸੇਵਾ ਦਾ ਕੰਮ ਚੱਲ ਰਿਹਾ ਸੀ, ਪਰ Langar hall ਦੀ ਇਮਾਰਤ ਲਈ ਪਾਇਆ ਜਾ ਰਿਹਾ ਲੈਂਟਰ ਡਿੱਗ ਗਿਆ। ਰਾਹਤ ਅਤੇ ਬਚਾਅ ਕਾਰਜ ਦੌਰਾਨ ਜੇਸੀਬੀ ਦੀ ਮਦਦ ਨਾਲ ਮਲਬੇ ਹੇਠੋਂ ਲੋਕਾਂ ਨੂੰ ਕੱਢਿਆ ਗਿਆ। ਖਬਰ ਬਣਾਏ ਜਾਣ ਤੱਕ ਅੱਠ ਲੋਕਾਂ ਨੂੰ ਮਲਬੇ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਜਾ ਚੁੱਕਿਆ ਸੀ। ਇਨ੍ਹਾਂ ਵਿੱਚੋਂ ਕੁਝ ਲੋਕ ਗੰਭੀਰ ਜ਼ਖਮੀ ਦੱਸੇ ਗਏ ਨੇ।
ਸੱਟਾਂ ਪੇਟਾਂ ਜਿਹੜੀਆਂ ਵਾ ਉਹ ਕੁਝ ਮਿਸਤਰੀ ਸਿੰਘ ਜਿਹੜੇ ਆ ਉਹਨਾਂ ਦੇ ਆਈਆਂ ਨੇ। ਉਹ ਸੱਤ ਤੋਂ ਅੱਠ ਸਰੀਰ ਜਿਹੜੇ ਆ ਉਹ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਸਾਹਿਬ ਉਹਨਾਂ ਦੇ ਹਸਪਤਾਲ, ਬਾਬਿਆਂ ਵਾਲੇ ਹਸਪਤਾਲ ਜਾਂ ਸਰਕਾਰੀ ਹਸਪਤਾਲ ਸਰਹਾਲੀ ਸਾਹਿਬ ਉਹਨਾਂ ਮਰੀਜ਼ਾਂ ਨੂੰ ਲਿਜਾਇਆ ਗਿਆ ਵਾ।
ਗੁਰਦੁਆਰੇ ਵਿੱਚ ਕਾਰ ਸੇਵਾ ਸੰਪਰਦਾਇ ਸੁਰ ਸਿੰਘ ਵਾਲਿਆਂ ਵੱਲੋਂ Langar hall ਦੀ ਇਮਾਰਤ ਬਣਵਾਈ ਜਾ ਰਹੀ ਸੀ, ਪਰ ਅਚਾਨਕ ਇਹ ਹਾਦਸਾ ਵਾਪਰ ਗਿਆ।
ਜਿਹੜੇ ਅੱਠ ਬੰਦੇ ਨੀਚੇ ਆਏ ਸੀ, ਉਹ ਅਸੀਂ ਰੈਸਕਿਊ ਕਰ ਲਏ ਨੇ। ਪੰਜ ਬੰਦੇ ਜਿਨ੍ਹਾਂ ਨੂੰ ਮਾਈਨਰ ਇੰਜਰੀ ਸੀਗੀਆਂ, ਉਹਨਾਂ ਨੂੰ ਵੀ ਅਸੀਂ ਰੈਸਕਿਊ। ਅੱਛੀ ਗੱਲ ਇਹ ਹੈਗੀ ਹੈ ਕਿ ਸ਼ਿਫਟ ਦਾ ਕਲੋਜ਼ ਸੀਗਾ ਉਸ ਟਾਈਮ ਤੇ ਸਿਰਫ ਤੇਰਾਂ ਤੋਂ ਐਨੀਵੇਅਰ ਬਿਟਵੀਨ ਪੰਦਰਾਂ ਤੋਂ ਵੀਹ ਬੰਦੇ ਸੀ, ਉਹਨਾਂ ਚੋਂ ਤੇਰਾਂ ਨੂੰ ਰੈਸਕਿਊ ਕਰ ਲਿਆ ਗਿਆ। ਤਿੰਨ ਚਾਰ ਉਹ ਕਹਿੰਦੇ ਕਿ ਜਦ ਪਹਿਲਾ ਪਿੱਲਰ ਗਿਰਿਆ, ਉਹ ਬਾਕੀ ਸਾਰਿਆਂ ਨੇ ਛੱਡ ਦਿੱਤਾ ਸੀਗਾ। ਤਾਂ ਸਾਨੂੰ ਉਮੀਦ ਹੈਗੀ ਹੈ ਕਿ ਸਾਰੇ ਜਿਹੜੇ ਹੈਗੇ ਨੇ ਸੇਫ।